ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ? I hope friend ਤੁਸੀਂ ਠੀਕ ਹੋਵੋਗੇ। ਤੇ ਫਰੈਂਡ ਅੱਜ ਨਾ ਮੈਂ ਤੁਹਾਨੂੰ Lining ਵਾਲੀ ਸ਼ਰਟ ਦੇ ਨਾ ਚਾਕ ਫੋਲਡ ਕਰਨੇ ਦੱਸਾਂਗੀ। ਕਈ ਭੈਣਾਂ ਨੂੰ ਬਹੁਤ ਜ਼ਿਆਦਾ ਇਹਦੇ 'ਚ ਪ੍ਰੋਬਲਮ ਆਉਂਦੀ ਹੈ, ਕਿਉਂਕਿ ਉਹਨਾਂ ਤੋਂ ਨਾ ਜਿਹੜੇ ਚਾਕ ਜਦੋਂ ਫੋਲਡ ਕਰਦੇ ਨੇ, ਜਾਂ ਤਾਂ ਹੈ ਨਾ ਕੱਪੜਾ ਹੁੰਦਾ ਜਿਹੜਾ ਆਪਣਾ ਮੇਨ ਫੈਬਰਿਕ ਹੁੰਦਾ ਉਹਦੇ 'ਚ ਵਲ ਆ ਜਾਂਦਾ, ਜਾਂ ਫਿਰ Lining ਦੇ ਵਿੱਚ ਵਲ ਆਉਣ ਲੱਗ ਜਾਂਦਾ, ਠੀਕ ਹੈ ਜੀ। ਸਿਲਾਈ ਖਿੱਚੀ ਖਿੱਚੀ ਜਿਹੀ ਲੱਗਦੀ ਹੈ। ਅਤੇ ਇਹਨੂੰ ਆਪਾਂ ਕਿਵੇਂ ਸੋਹਣੇ ਤਰੀਕੇ ਨਾਲ ਆਪਾਂ ਲਗਾ ਸਕਦੇ ਹਾਂ, ਸਹੀ ਤਰੀਕੇ ਨਾਲ, ਤਾਂ ਕਿ ਜਿਹੜਾ ਆਪਣਾ ਘੇਰਾ ਸੋਹਣਾ ਲੱਗੇ, ਠੀਕ ਹੈ ਜੀ, ਚਾਕ ਆਪਣੇ ਫੋਲਡ ਹੋਏ ਵਧੀਆ ਲੱਗਣ। ਅਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਸਾਰਿਆਂ ਨਾਲੋਂ ਪਹਿਲਾਂ ਦੇਖੋ ਆਪਾਂ ਨੇ ਕੀ ਕਰਨਾ, ਜਿਹੜਾ ਆਪਣਾ ਘੇਰਾ ਹੁੰਦਾ ਹੈ ਨਾ, ਐਵੇਂ ਆਪਾਂ ਨੇ ਫੋਲਡ ਕਰ ਲੈਣਾ। ਉਸ ਤੋਂ ਬਾਅਦ ਆਪਾਂ ਨੇ ਇੰਝ ਮੋੜ ਕੇ ਹੈ ਨਾ ਆਪਣੇ ਜਿੰਨੇ ਆਪਾਂ ਨੇ ਚਾਕ ਫੋਲਡ ਕਰਨੇ ਹੁੰਦੇ ਨੇ ਉਹਦਾ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਜਿਵੇਂ ਮੈਨੇ ਇਹਦੇ ਚਾਕ ਰੱਖਣੇ ਨੇ ਬਾਈ ਇੰਚ, ਤਾਂ ਆਪਾਂ ਇਹਦੇ 'ਤੇ ਗਿਆਰਾਂ ਇੰਚ 'ਤੇ ਆਪਾਂ ਨਿਸ਼ਾਨ ਹੈ ਜਿਹੜਾ ਉਹ ਲਗਾ ਲਵਾਂਗੇ, ਠੀਕ ਹੈ ਜੀ, ਸੈਂਟਰ ਕਰਕੇ ਇਹਦਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਕੀ ਕਰਨਾ, ਦੇਖੋ ਹੈ ਨਾ, ਐਵੇਂ ਆਪਾਂ ਨੇ ਕੱਪੜਾ ਵਿਛਾ ਲੈਣਾ। ਅਤੇ ਅਗਰ ਤੁਸੀਂ ਦੇਖੋ ਹੈ ਨਾ ਪਹਿਲੀ ਵਾਰੀ ਜਿਵੇਂ ਕਿ ਚਾਕ ਜਿਹੜੇ ਫੋਲਡ ਕਰ ਰਹੇ ਹੋ, ਤੁਹਾਡੇ ਤੋਂ ਬਿਲਕੁਲ ਵੀ ਸੈਟਿੰਗ ਨਹੀਂ ਆਉਂਦੀ, ਤਾਂ ਤੁਸੀਂ ਕੀ ਕਰ ਸਕਦੇ ਹੋ, ਪਹਿਲਾਂ ਥੋੜ੍ਹੀ ਜਿਹੀ ਹਲਕੀ ਇੱਥੇ ਚਾਕਾਂ ਕੋਲੇ ਆਪਾਂ ਪ੍ਰੈਸ ਵਗੈਰਾ ਇਹਨੂੰ ਲਗਾ ਸਕਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਸਾਰਾ ਕੱਪੜਾ ਆਪਾਂ ਨੇ ਸੈਟਿੰਗ ਕਰਨਾ, ਬਲ ਦੇਖੋ ਕੋਈ ਵੀ ਨਹੀਂ ਦੇਖੋ ਇਹਦੇ 'ਚ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਨੇ ਇੱਕ ਉਂਗਲ ਰੱਖਣੀ ਆਪਣੀ Lining ਵਾਲੀ ਥਾਂ 'ਤੇ, ਅਤੇ ਇੱਕ ਆਪਾਂ ਜਿੱਥੋਂ ਆਪਣਾ ਚਾਕ ਫੋਲਡ ਕਰਨੇ, ਠੀਕ ਹੈ ਜੀ, ਇੰਝ ਕਰਕੇ, ਠੀਕ ਹੈ ਜੀ। ਇੰਨਾ ਕੁ ਹਿੱਸਾ ਪਹਿਲਾਂ ਆਪਾਂ ਨੇ ਫੋਲਡ ਕਰਨਾ। ਅਤੇ ਇਹ ਨਿਸ਼ਾਨ ਤੁਸੀਂ ਪਹਿਲਾਂ ਵੀ ਲਗਾ ਸਕਦੇ ਹੋ ਜਦੋਂ ਆਪਾਂ ਜਿਹੜੀ ਸ਼ਰਟ ਹੈ ਕਟਿੰਗ ਕਰਦੇ ਹਾਂ, ਇੱਕ ਨਿਸ਼ਾਨ ਵੀ ਤੁਸੀਂ ਲਗਾ ਸਕਦੇ ਹੋ ਸਿੱਧੇ ਹੈ ਨਾ ਸਕੇਲ ਨਾਲ, ਜਿਹੜਾ ਆਪਣਾ ਵੱਡਾ ਸਕੇਲ ਹੁੰਦਾ ਫੂਟੇ ਨਾਲ, ਠੀਕ ਹੈ ਜੀ। ਅਤੇ ਉਹ ਨਿਸ਼ਾਨ ਲਗਾ ਸਕਦੇ ਹੋ, ਉਹਦੇ ਨਾਲ ਅੰਦਾਜ਼ਾ ਰਹਿੰਦਾ ਵੀ ਆਪਾਂ ਨੇ ਇੰਨੇ ਕੁ ਚਾਕ ਫੋਲਡ ਕਰਨੇ ਨੇ, ਜਿਵੇਂ ਡੇਢ ਇੰਚ ਦੇ, ਦੋ ਇੰਚ ਦੇ। ਅਤੇ ਚਲੋ ਮੈਨੇ ਤਾਂ ਯਾਨੀ ਕਿ ਪਹਿਲਾਂ ਹੀ ਮੈਂ ਆਪਣੀ ਜਿਹੜੀ ਕਟਿੰਗ ਹੈ ਉਹ ਸਹੀ ਕਰਕੇ ਰੱਖਦੀ ਹਾਂ, ਇਸ ਕਰਕੇ ਆ ਦੇਖੋ ਮੈਨੇ ਜਿੰਨਾ ਨਿਸ਼ਾਨ ਸੀਗਾ ਡੇਢ ਡੇਢ ਇੰਚ ਦਾ ਜਿਹੜਾ ਮੈਨੇ ਚਾਕ ਇਹ ਫੋਲਡ ਕਰ ਲਏ ਨੇ ਐਵੇਂ ਕਰਕੇ। ਅਤੇ ਇੱਥੇ ਮੇਰੀ ਜਿਹੜੀ ਹੈਗੀ ਸੀਗੀ ਸ਼ਰਟ ਇਹ ਥੋੜ੍ਹੇ ਕੁ ਵਰਕ ਵਾਲੀ ਸੀਗੀ, ਇਸ ਕਰਕੇ ਹੌਲੀ ਹੌਲੀ ਮੈਂ ਇੱਥੇ ਸਿਲਾਈ ਲਗਾਵਾਂਗੀ, ਠੀਕ ਹੈ ਜੀ, ਤਾਂ ਕਿ ਜਿਹੜੀ ਆਪਣੀ ਚਾਕ ਦੀ fanishing ਹੈ ਉਹ ਬਿਲਕੁਲ ਵਧੀਆ ਆਵੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ Lining ਤੱਕ ਆਪਾਂ ਨੇ ਜਿਹੜੀ ਹੈਗੀ ਸਿਲਾਈ ਇੱਕ ਵਾਰੀ ਲਗਾ ਲੈਣੀ ਹੈ, ਜਿੱਥੇ ਆਪਣੀ Lining ਆ ਗਈ। ਉਸ ਤੋਂ ਬਾਅਦ ਸੂਈ ਆਪਾਂ ਨੇ ਵਿੱਚ ਰੱਖ ਕੇ ਅਤੇ ਜਿੱਥੇ ਆਪਣੀ ਹਿੱਪ ਹੈ ਉੱਥੋਂ ਆਪਾਂ ਨੇ ਫਿਰ ਆਪਣੇ ਨੇ ਚਾਕ ਫੜਨੇ ਨੇ, ਠੀਕ ਹੈ ਜੀ। ਅਤੇ ਜਿੰਨਾ ਆਪਾਂ ਨੇ ਫਿਰ ਫੋਲਡ ਕਰਨਾ ਆਪਣਾ ਕੱਪੜਾ, ਉਹਨਾਂ ਆਪਾਂ ਨੇ ਪਹਿਲਾਂ ਹੀ ਹਿੱਪ ਕੋਲੋਂ ਆਪਾਂ ਨੇ ਫੋਲਡ ਐਵੇਂ ਕਰ ਲੈਣਾ, ਠੀਕ ਹੈ ਜੀ। ਇੰਝ ਕਰਕੇ ਦੇਖੋ, ਜਿਵੇਂ ਮੈਂਨੇ ਇੰਨਾ ਕੱਪੜਾ ਫੋਲਡ ਕਰਨਾ, ਮੈਂਨੇ ਪਹਿਲਾਂ ਹੀ ਇੰਨਾ ਫੋਲਡ ਕਰ ਲਿਆ। ਅਤੇ ਆਹ ਦੇਖੋ ਮੈਂ ਤੁਹਾਨੂੰ ਸਹੀ ਤਰੀਕੇ ਨਾਲ ਦਿਖਾਵਾਂਗੀ। ਅਤੇ ਲਓ ਜੀ ਇੰਝ ਕਰਕੇ, ਠੀਕ ਹੈ ਜੀ। ਅਤੇ ਇਹਨੂੰ ਇੱਕ ਹੱਥ ਨਾਲ ਆਪਾਂ ਹਿੱਪ ਕੋਲੋਂ ਫੜਾਂਗੇ, ਇੱਕ ਹੱਥ ਨਾਲ ਹੈ ਜਿਹੜਾ ਆਪਾਂ ਜਿਹੜਾ ਆਪਣਾ ਕੱਪੜਾ ਜਿਹੜਾ ਚਾਕ ਨੇ ਉਹ ਸੈੱਟ ਕਰਦੇ ਜਾਵਾਂਗੇ। ਅਤੇ ਇਹਨੂੰ ਇੱਕ ਆਪਾਂ ਇੰਝ ਕਰਕੇ ਦੇਖੋ, ਜਿਵੇਂ ਮੈਂਨੇ ਫੋਲਡ ਕੀਤਾ ਨਾ, ਐਵੇਂ ਤੁਸੀਂ ਫੋਲਡ ਐਵੇਂ ਕਰ ਲੈਣਾ, ਠੀਕ ਹੈ ਜੀ। ਅਤੇ ਫਿਰ ਆਪਾਂ ਐਵੇਂ ਸਿਲਾਈ ਲਗਾਵਾਂਗੇ। ਤੁਸੀਂ ਇਹਦੇ 'ਚ ਜਿਹੜਾ ਬਖੀਆ ਉਹ ਮੋਟਾ ਰੱਖਣਾ, ਠੀਕ ਹੈ ਜੀ। ਲਾਸਟ ਵਾਲਾ ਜਿਵੇਂ ਪੰਜ ਨੰਬਰ ਤੇ ਹੁੰਦਾ, ਉਵੇਂ ਆਪਾਂ ਨੇ ਜਿਹੜੀ ਆਪਣਾ ਬਖੀਆ ਕਰ ਲੈਣਾ। ਤੇ ਆ ਦੇਖੋ ਹੈ ਨਾ, ਕਿੰਨਾ ਦੇਖੋ ਵਧੀਆ ਜਿਹੜਾ ਆਪਣਾ ਚਾਕ ਹੈ ਇਹ ਫੋਲਡ ਹੋ ਰਿਹਾ। ਤੇ ਪਿੱਛੇ ਹੱਥ ਨਾਲ ਆਪਾਂ ਖਿੱਚਦੇ ਜਾਵਾਂਗੇ ਤੇ ਮੂਹਰੇ ਹੱਥ ਨਾਲ ਆਪਣਾ ਜਿਹੜੇ ਚਾਕ ਹੈ ਉਹ ਸੈੱਟ ਕਰਦੇ ਜਾਵਾਂਗੇ। ਤੇ ਜਿੱਥੇ ਫਿਰ ਆਪਣੀ ਹਿੱਪ ਦੇਖੋ ਆ ਗਈ ਹੈ, ਉਸ ਤੋਂ ਬਾਅਦ ਆਪਾਂ ਨੇ ਕਈ ਕੀ ਕਰਦੇ ਨੇ, ਸਿੱਧੀ ਐਵੇਂ ਮੋੜ ਦਿੰਦੇ ਨੇ, ਠੀਕ ਹੈ ਜੀ, ਤਿਰਖੁੰਜੀ ਜੀ ਲੈ ਜਾਂਦੇ ਨੇ, ਤੇ ਆਪਾਂ ਨੇ ਇੰਝ ਨਹੀਂ ਕਰਨਾ ਹੈਗਾ। ਦੇਖੋ ਜਿਵੇਂ ਆਪਣੇ ਚਾਕ ਨੇ ਨਾ, ਐਵੇਂ ਪਹਿਲਾਂ ਆਪਾਂ ਚਾਕ ਇੱਦਾਂ ਸਿਲਾਈ ਨਹੀਂ ਲੈ ਕੇ ਜਾਣੀ, ਜਿਵੇਂ ਮੈਂ ਹੁਣ ਤੁਹਾਨੂੰ ਦੱਸੀ ਸੀ ਨਾ, ਐਵੇਂ ਨਹੀਂ ਲੈ ਕੇ ਜਾਣੀ। ਤੁਸੀਂ ਪਹਿਲਾਂ ਇੰਝ ਕਰਕੇ ਸਿਲਾਈ ਹੈ ਜਿਹੜੀ ਲਗਾਉਣੀ ਹੈ, ਐਵੇਂ ਕੱਪੜਾ ਜਿਹੜਾ ਘੁਮਾ ਲੈਣਾ, ਠੀਕ ਹੈ। ਜਿਹੜੇ ਚਾਰ ਪੰਜ ਟਾਂਕੇ ਜਿਹੜੇ ਹੈਗੇ ਨੇ ਆਪਾਂ ਨੇ ਸਿੱਧੇ ਐਵੇਂ ਲਗਾਉਣੇ ਨੇ। ਤੇ ਇੱਥੇ ਵੀ ਵੈਸੇ ਜਿੰਨਾ ਆਪਣਾ ਕੱਪੜਾ ਫੋਲਡ ਕਰਨਾ, ਪਹਿਲਾਂ ਆਪਾਂ ਫੋਲਡ ਕਰ ਲਵਾਂਗੇ ਇੰਝ ਕਰਕੇ, ਤੇ ਫਿਰ ਆਪਾਂ ਐਵੇਂ ਘੁਮਾਵਾਂਗੇ ਆਪਣੇ ਪੈਰ ਨੂੰ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਪਹਿਲਾਂ ਹਲਕੀ ਜਿਹੀ ਥੋੜ੍ਹੀ ਜਿਹੀ ਆਪਾਂ ਹੋਰ ਸਿਲਾਈ ਲਗਾ ਲਵਾਂਗੇ, ਤਾਂ ਕਿ ਜਿਹੜੀ ਆਪਣੀ ਹੈਗੇ ਨੇ ਚਾਕ ਐਨ ਸਹੀ ਫੋਲਡ ਹੋਣ। ਇੰਝ ਕਰਕੇ ਦੇਖੋ, ਪਹਿਲਾਂ ਆਪਾਂ ਨੇ ਇੰਨੀ ਕੁ ਸਿਲਾਈ ਇਹ ਲਗਾ ਲੈਣੀ ਹੈ। ਇੱਥੇ ਤੱਕ ਆਪਾਂ ਆਪਣੀ ਜਿਹੜੀ ਮਸ਼ੀਨ ਲੈ ਕੇ ਆਵਾਂਗੇ। ਉਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਜਿੱਥੇ ਆਪਣਾ ਘੇਰਾ ਹੁੰਦਾ, ਘੇਰੇ ਕੋਲੋਂ ਆਪਾਂ ਜਿਹੜਾ ਕੱਪੜਾ ਫੜਾਂਗੇ, ਘੇਰੇ ਕੋਲ ਆਪਣੇ ਨਿਸ਼ਾਨ ਲੱਗੇ ਹੋਏ ਨੇ, ਉਹ ਨਿਸ਼ਾਨ ਤੇ ਫਿਰ ਆਪਾਂ ਜਿੰਨਾ ਆਪਣਾ ਕੱਪੜਾ ਫੋਲਡ ਕਰਨਾ ਉਹ ਤੇ ਆਪਾਂ ਉਹਨਾਂ ਆਪਾਂ ਫੋਲਡ ਪਹਿਲਾਂ ਹੀ ਕਰਕੇ ਰੱਖਾਂਗੇ, ਠੀਕ ਹੈ ਜੀ। ਕਈ ਵਾਰੀ ਕੀ ਹੁੰਦਾ, ਆਪਾਂ ਨੀਚੋਂ ਪਹਿਲਾਂ ਫੋਲਡ ਕਰਦੇ ਨਹੀਂ ਹੈਗੇ ਤੇ ਜਿਵੇਂ ਜਿਵੇਂ ਮਸ਼ੀਨ ਆਪਣੀ ਚੱਲੀ ਜਾਵੇ ਆਪਾਂ ਫੋਲਡ ਕਰਦੇ ਜਾਂਦੇ, ਉਹਦੇ ਨਾਲ ਹੈਗੇ ਫਿਰ ਤਾਂ ਹੀ ਆਪਣਾ ਜਿਹੜਾ ਕੱਪੜਾ ਉਹ ਘੱਟ ਵੱਧ ਜਾਂਦਾ। ਪਹਿਲਾਂ ਹੀ ਆਪਾਂ ਨੂੰ ਕੱਪੜਾ ਜਿਹੜਾ ਸੈੱਟ ਕਰਨਾ ਹੁੰਦਾ। ਆ ਦੇਖੋ, ਇੰਝ ਕਰਕੇ ਆਪਾਂ ਨੇ ਪਹਿਲਾਂ ਹੀ ਸੈੱਟ ਕਰਨਾ ਇਹਦੇ ਕੋਲ, ਘੇਰੇ ਕੋਲੋਂ, ਠੀਕ ਹੈ ਜੀ। ਇੰਝ ਕਰਕੇ ਜਿੰਨਾ ਆਪਾਂ ਨੇ ਫੋਲਡ ਕਰਨਾ, ਆਪਾਂ ਪਹਿਲਾਂ ਹੀ ਨਿਸ਼ਾਨ ਲਗਾ ਲੈਂਦੇ ਹਾਂ। ਤੇ ਇਹ ਕੱਪੜੇ ਨੂੰ ਨਾ ਆਪਾਂ ਨੇ ਬਿਲਕੁਲ ਵੀ ਖਿੱਚਣਾ ਨਹੀਂ ਹੈਗਾ ਕਿਸੇ ਨੂੰ ਵੀ, ਨਾ ਹੀ Lining ਨੂੰ ਖਿੱਚਣਾ, ਨਾ ਹੀ ਜਿਹੜਾ ਆਪਣਾ ਮੇਨ ਫੈਬਰਿਕ ਹੁੰਦਾ ਉਹਨੂੰ ਖਿੱਚਣਾ। ਐਵੇਂ ਆਪਾਂ ਨੇ ਵੈਸੇ ਆਪਣੇ ਪੋਲੇ ਪੋਲੇ ਹੱਥਾਂ ਨਾਲ, ਨਰਮ ਨਰਮ ਹੱਥਾਂ ਨਾਲ ਕੱਪੜੇ ਨੂੰ ਬਿਲਕੁਲ ਆਰਾਮ ਨਾਲ ਇਹਨੂੰ ਆਪਾਂ ਫੜ ਕੇ ਰੱਖਣਾ, ਠੀਕ ਹੈ ਜੀ। ਬਿਲਕੁਲ ਵੀ ਨਹੀਂ ਖਿੱਚਣਾ ਹੈਗਾ। ਜੇ ਅਗਰ ਤੁਸੀਂ ਖਿੱਚਦੇ ਹੋ ਨਾ, ਤਾਂ ਜਿਹੜੇ ਤੁਹਾਡੇ ਨੇ ਬਲ ਪੈਂਦਾ ਹੁੰਦਾ Lining ਦੇ ਵਿੱਚ ਜਾਂ ਕੱਪੜੇ ਦੇ ਵਿੱਚ। ਇਸ ਕਰਕੇ ਕੋਈ ਵੀ ਕੱਪੜਾ ਤੁਹਾਨੂੰ ਖਿੱਚਣਾ ਨਹੀਂ ਹੈਗਾ, ਬਿਲਕੁਲ ਆਰਾਮ ਨਾਲ ਹੈ ਜਿਹੜੀ ਇਹ ਸਿਲਾਈ ਲਗਾਉਣੀ ਹੈ। ਤੇ ਇੰਝ ਕਰਕੇ ਕੱਪੜਾ ਦੇਖੋ ਆਪਣੇ ਇਕੱਠਾ ਕਰ ਲੈਣਾ ਤੇ ਪਿੱਛੋਂ ਐਵੇਂ ਖਿੱਚ ਦੇਣਾ। ਐਵੇਂ ਦੇਖੋ ਜਿਹੜੇ ਤੁਹਾਡੇ ਚਾਕ ਨੇ ਬਹੁਤ ਵਧੀਆ ਫੋਲਡ ਹੋਣਗੇ, fanishing ਨਾਲ ਹੋਣਗੇ। ਕਈ ਵਾਰੀ ਮੈਂ ਦੇਖਦੀ ਹਾਂ ਭੈਣਾਂ ਦੇ ਨਾ ਚਾਕ ਬਿਲਕੁਲ ਵੀ ਫੋਲਡ ਵਧੀਆ ਨਹੀਂ ਕੀਤੇ ਹੁੰਦੇ ਹੈਗੇ, ਕਈ ਵਾਰੀ Lining ਵੱਧ ਦਿੱਤੀ ਹੁੰਦੀ ਹੈ, ਕਈ ਵਾਰੀ ਜਿਹੜਾ ਕੱਪੜਾ ਹੈਗਾ Lining ਅਲੱਗ ਹੁੰਦੀ ਹੈ, ਕੱਪੜਾ ਅਲੱਗ ਹੋ ਜਾਂਦਾ, ਤਰਪਾਈ ਵੀ ਫਿਰ ਉਹਦੇ 'ਤੇ ਵਧੀਆ ਨਹੀਂ ਹੁੰਦੀ ਹੈਗੀ, ਸ਼ੋਅ ਕਰਦੀ ਹੁੰਦੀ ਹੈ ਵੀ ਆਹ ਕੱਪੜਾ ਅਲੱਗ ਹੋਇਆ ਪਿਆ ਤੇ Lining ਅਲੱਗ। ਇਸ ਕਰਕੇ ਦੇਖਿਓ ਤੁਸੀਂ ਹੈ ਨਾ, ਐਵੇਂ ਤੁਸੀਂ ਫੋਲਡ ਕਰੋਗੇ ਨਾ, ਤੁਹਾਡਾ ਜਿਹੜਾ ਕੱਪੜਾ ਤੇ Lining ਬਿਲਕੁਲ ਇਕੁਅਲ ਹੋਣਗੇ, ਇਕਸਾਰ ਹੋਣਗੇ ਤੇ ਬਹੁਤ ਸੋਹਣੇ ਲੱਗਣਗੇ। ਦੇਖੋ ਕਿੰਨੀ ਜ਼ਿਆਦਾ ਦੇਖੋ fanishing ਆਈ ਹੈ ਚਾਕ ਫੋਲਡ ਦੇ ਵਿੱਚ। ਤੇ ਜਦ ਕਿ ਇਹ ਕੱਪੜਾ ਨਾ ਬਹੁਤ ਜ਼ਿਆਦਾ ਪਤਲਾ ਸੀਗਾ, ਹਲਕਾ ਸੀਗਾ, ਤੁਸੀਂ ਦੇਖ ਵੀ ਸਕਦੇ ਹੋ ਹੈ ਨਾ। ਤੇ ਇਹ 'ਚ fanishing ਬਹੁਤ ਵਧੀਆ ਆਈ ਹੈ, ਕਿਉਂਕਿ ਮੈਂਨੇ ਬਿਲਕੁਲ ਇੱਕ ਤਾਂ ਆਰਾਮ ਨਾਲ ਇੱਕ ਪੋਲੇ ਜਿਹੇ ਹੱਥਾਂ ਨਾਲ ਬਿਲਕੁਲ ਐਵੇਂ ਫੋਲਡ ਕੀਤੇ ਨੇ। ਤੇ ਲਓ ਜੀ, ਦੂਜੀ ਵਾਰੀ ਵੀ ਦੇਖੋ ਆਪਾਂ ਨੇ ਦੂਜੀ ਸਾਈਡ ਦੇ ਜਿਹੜੇ ਚਾਕ ਨੇ ਐਵੇਂ ਕਰ ਲੈਣੇ ਨੇ ਤੇ Lining ਤੇ ਲੈ ਕੇ ਆਣੀ ਮਸ਼ੀਨ ਆਪਾਂ ਨੇ ਰੱਖ ਦੇਣੀ ਹੈ।
ਪੈਰ ਸੂਈ ਵਿੱਚ ਰੱਖ ਦੇਣੀ ਹੈ। ਉਸ ਤੋਂ ਬਾਅਦ ਫਿਰ ਆਪਾਂ ਨੇ ਹਿੱਪ ਕੋਲੋਂ ਲਿਜਾ ਕੇ ਆਪਣੀ ਸੈਟਿੰਗ ਦੇ ਚਾਕ ਨੇ ਜਿਹੜੇ ਐਵੇਂ ਕਰ ਲੈਣੇ ਨੇ, ਠੀਕ ਹੈ ਜੀ। ਅਗਰ ਭੈਣਾਂ ਨੂੰ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਪਲੀਜ਼ ਲਾਈਕ ਕਰਕੇ ਜ਼ਰੂਰ ਜਾਇਓ ਜੀ, ਕਮੈਂਟ ਵੀ ਕਰਨਾ, ਠੀਕ ਹੈ ਜੀ। ਇੰਜ ਕਰਕੇ ਦੇਖੋ ਆਪਣੇ ਚਾਕ ਨੇ ਜਿਹੜੇ ਉਹ ਫੋਲਡ ਹੋ ਗਏ ਨੇ ਤੇ ਉਸ ਤੋਂ ਬਾਅਦ ਤੁਸੀਂ ਇਹਦੇ ਤੇ ਪ੍ਰੈਸ ਮਾਰ ਕੇ ਫਿਰ ਤੁਸੀਂ ਤਰਪਾਈ ਵਗੈਰਾ ਇਹਦੇ ਤੇ ਕਰ ਸਕਦੇ ਹੋ। ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਆਈ ਹੈ। ਤੇ ਫਿਨਿਸ਼ਿੰਗ ਇੱਕ ਉਦੋਂ ਵੀ ਆਉਂਦੀ ਹੈ ਅਗਰ ਆਪਾਂ ਜਿਹੜਾ ਫਾਲਤੂ ਕੱਪੜਾ ਇਹਦੇ ਵਿੱਚ ਨਹੀਂ ਰੱਖਾਂਗੇ ਚਾਕ ਦੇ ਵਿੱਚ। ਜਿੰਨਾ ਆਪਾਂ ਨੇ ਫੋਲਡ ਕਰਨਾ ਹੁੰਦਾ, ਜਿਵੇਂ ਡੇਢ ਇੰਚ ਦਾ ਕੱਪੜਾ ਬਹੁਤ ਹੁੰਦਾ ਫੋਲਡ ਕਰਨ ਲਈ, ਡੇਢ ਤੋਂ ਅਗਰ ਆਪਾਂ ਵੱਧ ਰੱਖਾਂਗੇ ਨਾ ਤਾਂ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ, ਇਸ ਕਰਕੇ ਡੇਢ ਇੰਚ ਬਹੁਤ ਹੁੰਦਾ, ਠੀਕ ਹੈ ਜੀ। ਤੇ ਲਓ ਜੀ, ਇਹ ਹੋ ਗਏ ਨੇ ਆਪਣੇ ਚਾਕ ਫੋਲਡ। ਤੇ ਵੀਡੀਓ ਨੂੰ ਪਲੀਜ਼ ਜ਼ਰੂਰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਇੱਕ ਹਾਈਪ ਵਾਲਾ ਬਟਨ ਵੀ ਆਉਂਦਾ, ਉਹ ਵੀ ਜ਼ਰੂਰ ਪ੍ਰੈਸ ਕਰਕੇ ਜਾਇਓ ਜੀ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਤੇ ਆਪਾਂ ਫਿਰ ਮਿਲਾਂਗੇ ਤੁਹਾਨੂੰ ਇੱਕ ਨਵੀਂ ਜੀ ਵੀਡੀਓ ਦੇ ਨਾਲ, ਉਦੋਂ ਦੇ ਲਈ friend okay, tata, bye bye. ਤੇ ਇਹਨੂੰ ਹੁਣ ਆਪਾਂ ਹੁਣ ਤਰਪਾਈ ਵਗੈਰਾ ਕਰਾਂਗੇ।